ਨੇ ਖਾਨਾ ਪੂਰਤੀ ਕਰਤੀ ਹੈ, ਇੱਕ ਦਿਨ ਪਾਣੀ ਉਹ ਜਿਹੜਾ ਛਿੜਕ ਕੇ ਚਲੇ ਗਏ ਆ, ਦੁਬਾਰਾ ਇੱਥੇ ਕੋਈ ਨਹੀਂ ਆਇਆ। ਇੱਕ ਤੇ ਐਸਡੀਐਮ ਸਾਹਿਬ ਤੋਂ ਇਹ ਮੰਗ ਕਰਦੇ ਆ ਕਿ ਇਸ ਮਸਲੇ ਨੂੰ ਇਹ ਸਾਰਾ ਪੱਧਰਿਆ ਕਰਕੇ ਤੇ ਇੱਥੇ ਪਾਣੀ ਦਾ ਛਿੜਕਾਓ ਕੀਤਾ ਜਾਵੇ, ਕਿਉਂਕਿ ਇਹ ਪਰਿਵਾਰਾਂ ਨੇ ਦੱਸਿਆ ਕਿ ਇੰਨਾ ਮਿੱਟੀ ਘੱਟਾ ਉੱਡਦਾ ਕਿ ਇਹਨਾਂ ਨੂੰ ਰੋਟੀ ਪਾਣੀ ਜਿਹੜਾ ਬਣਾਉਣਾ ਤੇ ਖਾਣਾ ਦੁੱਭਰ ਹੋਇਆ ਪਿਆ, ਪਰ ਪ੍ਰਸ਼ਾਸਨ ਨੂੰ ਬਾਰ-ਬਾਰ ਕਹਿਣ ਤੇ ਜਿਹੜੀ ਕੋਈ ਵੀ ਪ੍ਰਸ਼ਾਸਨ ਵੱਲੋਂ ਇੱਥੇ ਪ੍ਰਬੰਧ ਨਹੀਂ ਕੀਤਾ ਗਿਆ। ਤਾਂ ਇਹਦੇ ਸਬੰਧ ਦੇ ਵਿੱਚ ਅੱਜ ਇਹ ਚੌਦਾਂ ਮੈਂਬਰੀ ਪਰਿਵਾਰਾਂ ਨੇ ਆਪਣੀ ਇੱਕ ਸੰਘਰਸ਼ ਕਮੇਟੀ ਤਿਆਰ ਕੀਤੀ ਆ ਤੇ ਇਸ ਸੰਘਰਸ਼ ਕਮੇਟੀ ਦਾ ਚੌਦਾਂ ਮੈਂਬਰੀ ਦਾ ਜਿਹੜਾ ਐਕਸ਼ਨ ਹੈਗਾ, ਜੇਕਰ ਇਹ ਪੱਧਰਿਆਂ ਕਰਕੇ ਪਾਣੀ ਨਹੀਂ ਛਿੜਕਾਅ ਹੁੰਦਾ, ਪ੍ਰਸ਼ਾਸਨ ਇਸ ਗੱਲ ਨੂੰ ਨਹੀਂ ਸੁਣਦਾ, ਸਾਡੇ ਐਸਡੀਐਮ ਸਾਹਿਬ ਇਸ ਗੱਲ ਨੂੰ ਨਹੀਂ ਸੁਣਦੇ, ਤਾਂ ਸੋਮਵਾਰ ਦਾ ਜਿਹੜਾ ਇਹਨਾਂ ਦਾ ਅਲਟੀਮੇਟਮ ਐਸਡੀਐਮ ਦਫ਼ਤਰ ਧਰਨਾ ਦਿੱਤਾ ਜਾਊਗਾ। ਪਹਿਲਾਂ ਇਸ ਮੰਗ ਨੂੰ ਰੱਖ ਕੇ ਕਿ ਵੀ ਜਿਹੜਾ ਇੱਥੇ ਇਹਦਾ ਰੋਡ ਨੂੰ ਪੱਧਰਿਆਂ ਕਰਕੇ ਤੇ ਇੱਥੇ ਪਾਣੀ ਛਿੜਕਿਆ ਜਾਵੇ, ਮਿੱਟੀ ਘੱਟਾ ਨਾ ਉੱਡੇ, ਜਿਹੜੇ ਬੱਟੇ ਆ ਇਹ ਸੰਗਤ ਦੇ ਬੈਠੀ ਦੇ ਜਿਹੜੇ ਜਦੋਂ ਗੱਡੀਆਂ ਲੰਘਦੀਆਂ ਵਜਨ ਵਾਲੀਆਂ ਤੇ ਉਹ ਵੱਜਦੇ ਆ, ਨਾ ਵੱਜਣ। ਪਹਿਲੀ ਮੰਗ ਤੇ ਇਹੀ ਆ। ਉਸ ਤੋਂ ਇਲਾਵਾ ਪਹਿਲਾਂ ਵੀ ਮਿਲ ਚੁੱਕੇ ਆ ਐਸਡੀਐਮ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ ਵੀ ਮਿਲ ਚੁੱਕੇ ਆ, ਤੇ ਇਹਦੇ ਵਿੱਚ ਇੱਕ ਅਗਲੀ ਮੰਗ ਆ ਜਿਹੜੀ ਸੰਬੰਧਿਤ ਅਧਿਕਾਰੀਆਂ ਨਾਲ ਇਹ ਚੌਦਾਂ ਮੈਂਬਰੀ ਜਿਹੜੀ ਕਮੇਟੀ ਆ ਉਹਦੀ ਮੀਟਿੰਗ ਕਰਾਈ ਜਾਵੇ। ਇਹਦੇ ਬਾਰੇ ਜਿਹੜੀ ਇਹਨਾਂ ਪਰਿਵਾਰਾਂ ਨੂੰ ਕਿੰਨਾ ਕਿੰਨੀ ਜਗ੍ਹਾ ਜਾਂ ਕੀ ਹਿਸਾਬ ਕਿਤਾਬ ਆ ਉਹ ਦੱਸਿਆ ਜਾਵੇ। ਕੱਲ ਦੱਸਣ ਤੇ ਇੱਥੇ ਵੀਰਾਂ ਨੇ ਦੱਸਿਆ ਕਿ ਨਿਹਾਲ ਸਿੰਘ ਵਾਲੇ ਦੇ ਵਿੱਚ ਜਿਹੜੇ ਇਹਨਾਂ ਦੇ ਮਕਾਨ ਹੈਗੇ ਆ, ਉਹ ਜਦੋਂ ਇਹਨਾਂ ਨੇ ਪਤਾ ਕਰਿਆ ਤੇ ਇੱਥੋਂ ਦੀ ਅਫਸਰਸ਼ਾਹੀ ਦਾ ਜਵਾਬ ਇਹ ਸੀਗਾ ਕਿ ਤੁਹਾਡੇ ਤੇ ਮਕਾਨ ਹੀ ਹੈ ਨਹੀਂ ਇੱਥੇ। ਪਟਵਾਰੀ ਸਾਹਿਬ ਤੇ ਕਾਨੂੰਗੋ ਦਾ ਇਹ ਜਵਾਬ ਸੀ ਕਿ ਤੁਹਾਡੀ ਤੇ ਜਗ੍ਹਾ ਹੀ ਹੈ ਨਹੀਂ ਆ, ਤੁਹਾਡੇ ਤੇ ਇੱਥੇ ਮਕਾਨ ਹੀ ਹੈ ਨਹੀਂ ਆ ਕਾਗਜ਼ਾਂ ਦੇ ਵਿੱਚ। ਪਰ ਇਹਨਾਂ ਵੀਰਾਂ ਨੇ ਦੱਸਿਆ ਕਿ ਜਦੋਂ ਇਹਨਾਂ ਨੇ ਉਹ ਅੱਗੇ ਜਾ ਕੇ ਰਿਪੋਰਟ ਮੋਗਿਓਂ ਪਤਾ ਕੀਤੀ ਆ, ਮੋਗੇ ਜਾ ਕੇ ਪ੍ਰਸ਼ਾਸਨ ਨੂੰ ਪੁੱਛਿਆ ਤਾਂ ਇਹ ਬਕਾਇਦਾ ਇਹਨਾਂ ਦੇ ਉੱਥੇ ਉਹ ਜਗ੍ਹਾ ਇਹਨਾਂ ਦੇ ਨਾਮ ਆ ਤੇ ਬਕਾਇਦਾ ਇਹਨਾਂ ਦੇ ਉੱਥੇ ਜਿਹੜੇ ਹੈਗੇ ਆ ਮਕਾਨ ਆ। ਸੋ ਇਹ ਪ੍ਰਸ਼ਾਸਨ ਜਿਹੜਾ ਨਿਹਾਲ ਸਿੰਘ ਵਾਲੇ ਦਾ, ਇਹ ਪਰਿਵਾਰਾਂ ਦੇ ਅੱਖਾਂ 'ਚ ਘੱਟਾ ਪਾ ਰਿਹਾ, ਉਹ ਕਿਤੇ ਹਾਲਤ 'ਚ ਵੀ ਜਿਹੜਾ ਹੈਗਾ ਨਹੀਂ ਪੈਣ ਦਿਆਂਗੇ। ਇਹ ਦੋ ਮੰਗਾਂ ਸਾਡੀਆਂ ਐਸਡੀਐਮ ਸਾਹਿਬ ਨੂੰ ਬੇਨਤੀ ਆ ਵੀ ਇਹਨਾਂ ਤੇ ਗੌਰ ਕੀਤੀ ਜਾਵੇ। ਸਭ ਤੋਂ ਜਿਹੜੀ ਪਹਿਲੀ ਮੰਗ ਹੈਗੀ ਆ ਪਾਣੀ ਦਾ ਛਿੜਕਾਓ ਜਿਹੜਾ ਹੈਗਾ ਉਹ ਕੀਤਾ ਜਾਵੇ, ਜਿਹੜੇ ਬੱਟੇ ਆ ਇਹਨਾਂ ਨੂੰ ਉਖਲੀਆਂ ਨੂੰ ਭਰ ਕੇ ਪਾਣੀ ਦਾ ਛਿੜਕਾਓ ਕੀਤਾ ਜਾਵੇ। ਦੂਸਰੀ ਮੰਗ ਇਹ ਹੈਗੀ ਆ ਕਿ ਜਿਹੜਾ ਸੰਬੰਧਿਤ ਵਿਭਾਗ ਆ, ਇਹ ਚੌਦਾਂ ਮੈਂਬਰੀ ਕਮੇਟੀ ਆ ਜਿਹੜੀ ਸਾਡੀ, ਇਹਦੇ ਨਾਲ ਮੀਟਿੰਗ ਲਾਵੇ, ਇੱਥੇ ਆ ਕੇ ਧਰਨੇ ਦੇ ਵਿੱਚ ਮੀਟਿੰਗ ਲਾਵੇ। ਜੇ ਸਾਡੀਆਂ ਦੋਵੇਂ ਮੰਗਾਂ ਤੇ ਜੇ ਕੋਈ ਨਹੀਂ ਤੁਸੀਂ ਗੌਰ ਕਰੋਗੇ ਤਾਂ ਜਿਹੜਾ ਸੋਮਵਾਰ ਨੂੰ ਹੈਗਾ ਤਾਂ ਵੱਡੇ ਪੱਧਰ ਤੇ ਜਿਹੜੀ ਸੰਗਤ ਆ ਇਹ ਐਸਡੀਐਮ ਦਫ਼ਤਰ ਤੇ ਧਰਨਾ ਦੇਊਗੀ ਤੇ ਫਿਰ ਉਹਦੀ ਜ਼ਿੰਮੇਵਾਰੀ ਇਹ ਪ੍ਰਸ਼ਾਸਨ ਦੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ। ਸੜਕ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਵਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੜਕ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਤਾ ਜਿੰਦਾਬਾਦ, ਸਾਡਾ ਏਕਤਾ ਸਾਡਾ ਏਕਤਾ
ਜਿੰਦਾਬਾਦ, ਜਿੰਦਾਬਾਦ। ਠੀਕ ਹੈ ਜੀ,
ਠੀਕ ਹੈ ਜੀ।
ਨਾਰੇ ਪੂਰੇ ਜ਼ੋਰ ਨਾਲ ਲਾਉਣੇ ਆਪਣੇ। ਕੱਲਾ ਸ਼ਾਟ ਲੈਣਾ ਸੀ ਇਹਦਾ ਬੈਨਰ ਦਾ।
ਬਸ
ਠੀਕ ਹੈ, ਨਵੇਂ ਸਿਰੋਂ ਕੱਟ
ਨੇੜੇ ਆ ਜਾਓ।
ਰੋਡ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੋਡ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦੇ ਘਰ ਧੱਕੇ ਨਾਲ ਨਹੀਂ ਢਾਉਣ ਦਿਆਂਗੇ, ਨਹੀਂ ਢਾਉਣ ਦਿਆਂਗੇ, ਨਹੀਂ ਢਾਉਣ ਦਿਆਂਗੇ। ਰੋਡ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਵਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਵਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦੇ ਘਰ ਧੱਕੇ ਨਾਲ ਨਹੀਂ ਢਾਉਣ ਦਿਆਂਗੇ, ਮਜ਼ਦੂਰਾਂ ਦੇ ਘਰ ਧੱਕੇ ਨਾਲ ਨਹੀਂ ਢਾਉਣ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬਜੀਤ ਸਿੰਘ ਮਾਛੀਕੇ ਤੇ ਮੇਰੇ ਨਾਲ ਪਰਿਵਾਰ ਜਿਹੜੇ ਮਜ਼ਦੂਰ ਪਰਿਵਾਰਾਂ ਦੇ ਇਸ ਰੋਡ ਦੇ ਵਿੱਚ ਘਰ ਆਉਂਦੇ ਆ ਤੇ ਨਾਲ ਜਥੇਬੰਦੀਆਂ ਦੇ ਆਗੂ ਸ਼ੇਰੇ ਪੰਜਾਬ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਆਤਮਾ ਸਿੰਘ ਜੀ ਧੂਰਕੋਟ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਧਰਨਾ ਚੱਲ ਰਿਹਾ ਤੇ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਸਾਡੇ ਇਲਾਕੇ ਦੀਆਂ ਸਾਰੀਆਂ ਇਸ ਪਰਿਵਾਰਾਂ ਦੇ ਨਾਲ ਸਪੋਰਟ ਤੇ ਖੜੀਆਂ। ਸੋ ਅੱਜ ਧਰਨਾ ਲੱਗੇ ਨੂੰ ਦਸ ਦਿਨ ਹੋ ਗਏ ਆ, ਪ੍ਰਸ਼ਾਸਨ ਨੂੰ ਬਾਰ-ਬਾਰ ਕਹਿਣ ਤੇ ਇਸ ਪਰਿਵਾਰਾਂ ਦੀ ਕੋਈ ਵੀ ਸੁਣਵਾਈ ਨਹੀਂ ਹੋਈ। ਸਭ ਤੋਂ ਪਹਿਲਾਂ ਤਾਂ ਵਿੱਚ ਲੈ ਲਿਓ ਟਰੱਕ। ਸਭ ਤੋਂ ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਸੀ ਕਿ ਜਿਹੜੇ ਇਹ ਟਿੱਪਰ ਇੱਥੋਂ ਦੀ ਲੰਘਦੇ ਆ, ਇਹਨਾਂ ਦੇ ਨਾਲ ਜਿਹੜਾ ਵੱਟੇ ਪਏ ਆ ਸੜਕ ਦੇ ਉੱਪਰ, ਇਹ ਟਾਇਰਾਂ ਦੇ ਥੱਲੇ ਆ ਕੇ ਟਾਇਰਾਂ ਦੇ ਨਾਲ ਦੱਬ ਕੇ ਜਿਹੜੇ ਚੱਲਦੇ ਆ, ਇੱਥੇ ਬੈਠੇ ਧਰਨਾਕਾਰੀਆਂ ਦੇ ਵੱਟੇ ਵੱਜ ਰਹੇ ਆ। ਉਸ ਤੋਂ ਇਲਾਵਾ ਜਿਹੜਾ ਮਿੱਟੀ ਘੱਟਾ ਉੱਡ ਰਿਹਾ, ਇਹ ਮੰਗ ਰੱਖੀ ਸੀ ਕਿ ਵੀ ਇੱਕ ਇਹਨੂੰ ਇਹ ਖੱਡੇ ਪੱਧਰੇ ਕਰਕੇ ਤੇ ਜਿਹੜਾ ਪਾਣੀ ਛਿੜਕਿਆ ਜਾਵੇ।